ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਪੰਜਾਬ ਦੇ ਚੇਅਰਮੈਨ ਮਨਜੀਤ ਸਿੰਘ ਭੂਮਾ ਨੇ ਸਿੱਖ ਕੌਮ ਤੇ ਪੰਜਾਬ ਵਾਸੀਆਂ ਨੂੰ ਸੁਚੇਤ ਤੇ ਸਾਵਧਾਨ ਕਰਦਿਆਂ ਕਿਹਾ ਕਿ ਜੇਕਰ ਆਪਾਂ ਸਮੇਂ ਸਿਰ ਧਰਮ ਪਰਿਵਰਤਨ ਵਿਰੁੱਧ ਕੁੰਭੀ ਨੀਂਦ ਸੁੱਤੇ ਹੋਏ ਨਾ ਜਾਗੇ ਤਾਂ ਉਹ ਦਿਨ ਦੂਰ ਨਹੀਂ ਜਦ ਕ੍ਰਿਸਚਨ ਭਾਈਚਾਰਾ ਪੰਜਾਬ ਵਿੱਚ ਬਹੁ ਗਿਣਤੀ ਵਿੱਚ ਆ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਤੇ ਸਿੱਖ ਪਹਿਲਾਂ ਹੀ ਪੰਜਾਬ ਵਿੱਚੋਂ ਹਿਜਰਤ ਕਰਕੇ ਬਾਹਰਲੇ ਦੇਸ਼ਾਂ ਨੂੰ ਧੜਾ ਧੜ ਜਹਾਜ਼ੇ ਚੜ੍ਹਦੇ ਜਾ ਰਹੇ ਨੇ, ਰਹਿੰਦੀ ਕਸਰ ਕ੍ਰਿਸਚਨ ਭਾਈਚਾਰਾ ਪੂਰੀ ਕਰਦੀ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਹਰ ਪਿੰਡ ਵਾਸੀ ਆਪੋ ਆਪਣੇ ਪਿੰਡਾਂ ਵੱਲ ਝਾਤ ਮਾਰੇ। ਉਹਨਾਂ ਨੇ ਅੱਜ ਤੋਂ 5-7 ਸਾਲ ਪਹਿਲਾਂ ਪਿੰਡਾਂ ਵਿੱਚ ਕਦੇ ਕ੍ਰਿਸਚਨ ਭਾਈਚਾਰਾ ਵੇਖੇ ਸਨ, ਫਿਰ ਇਹ ਰਾਤੋਂ ਰਾਤ ਖੁੰਭਾਂ ਵਾਂਗੂ ਕਿੱਥੋਂ ਪੈਦਾ ਹੋ ਗਏ? ਸੋਚਣ ਵਾਲੀ ਗੱਲ ਇਹ ਹੈ ਕਿ ਇਹ ਕੋਈ ਸ਼ਰਨਾਰਥੀ ਬਣ ਕੇ ਕਿਸੇ ਦੇਸ਼ ਦਾ ਬਾਰਡਰ ਟੱਪ ਕੇ ਪੰਜਾਬ ਨਹੀਂ ਆਏ, ਇਹ ਤੁਹਾਡੇ ਹੀ ਭਰਾਵਾਂ ਨੂੰ ਗੁੰਮਰਾਹ ਕਰਕੇ ਤੇ ਲਾਲਚ ਦੇ ਕੇ ਈਸਾਈ ਬਣਾਇਆ ਗਿਆ ਹੈ। ਫਿਰ ਇਹਨਾਂ ਨਵੇਂ ਬਣੇ ਕ੍ਰਿਸਚਨਾਂ ਨੇ ਪਿੰਡਾਂ ਵਿੱਚ ਚਰਚਾਂ ਬਣਾਉਣ ਲਈ ਜ਼ਮੀਨ ਦਿੱਤੀ। ਇਸ ਤੋਂ ਬਾਅਦ ਸਿਆਸੀ ਆਗੂਆਂ ਨੇ ਵੋਟਾਂ ਲੈਣ ਲਈ ਇਹਨਾਂ ਦੀ ਪੁਸ਼ਤ ਪਨਾਹੀ ਕਰਦਿਆਂ ਇਹਨਾਂ ਨੂੰ ਵਿੰਗੇ ਟੇਢੇ ਢੰਗ ਨਾਲ ਗ੍ਰਾਂਟਾਂ ਦੇ ਚਰਚਾਂ ਦੀ ਪਿੰਡਾਂ ਵਿੱਚ ਉਸਾਰੀ ਕਰਵਾ ਕੇ ਇਹਨਾਂ ਚਰਚਾਂ ਦੇ ਉਦਘਾਟਨ ਕੀਤੇ।